ਰੋਜੀ ਰੋਟੀ ਦੀ ਤਲਾਸ਼ 'ਚ ਗਿਆ ਗੁਰਾਇਆਂ ਦਾ ਨੌਜਵਾਨ ਕਈ ਮਹੀਨਿਆਂ ਤੋਂ ਲਾਪਤਾ ਹੈ, ਜਿਸ ਕਾਰਨ ਪਰਿਵਾਰਕ ਮੈਂਬਰਾਂ ਦਾ ਵੀ ਆਪਣੇ ਲਾਡਲੇ ਨਾਲ ਕੋਈ ਸੰਪਰਕ ਨਹੀਂ ਹੋ ਰਿਹਾ, ਜਿਸ ਨਾਲ ਪਰਿਵਾਰਕ ਮੈਂਬਰ ਬੜੇ ਹੀ ਪਰੇਸ਼ਾਨ ਨੇ ਤੇ ਇਸੇ ਹੀ ਪਰੇਸ਼ਾਨੀ ਲਈ ਉਹਨਾਂ ਏਜੰਟ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਇੱਥੇ ਦੱਸ ਦਈਏ ਕਿ ਇਹ ਲਾਪਤਾ ਹੋਇਆ ਗੁਰਾਇਆਂ ਦੇ ਰਵਿਦਾਸ ਮੁਹੱਲੇ ਦਾ ਨੌਜਵਾਨ ਮਨਦੀਪ ਹੈ, ਜਿਸ ਨੇ ਕੁਝ ਦਿਨ ਪਹਿਲਾਂ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਆਪਣੀ ਦੁੱਖ ਭਰੀ ਦਾਸਤਾਨ ਨੂੰ ਖੁਦ ਹੀ ਬਿਆਨ ਕੀਤਾ ਸੀ। ਮਨਦੀਪ ਮੁਤਾਬਕ ਉਸ ਨਾਲ ਏਜੰਟ ਦੇ ਬੰਦੇ ਪੈਸਿਆਂ ਦੀ ਖਾਤਰ ਮਾਰਕੁੱਟ ਕਰਦੇ ਨੇ ਤੇ ਖਾਣਾ ਤੱਕ ਨਹੀਂ ਦਿੰਦੇ। ਹੋਰ ਕੀ ਕਹਿਣਾ ਹੈ ਮਨਦੀਪ ਦਾ, ਤੁਸੀਂ ਖੁਦ ਹੀ ਸੁਣ ਲਵੋ।
ਜਗਦੀਪ, ਮੈਨੂੰ ਅੰਕਿਤ ਦੇ ਬੰਦਿਆਂ ਨੇ ਫੜ ਲਿਆ ਆ, ਮੇਰਾ ਪਾਸਪੋਰਟ ਖੋਹ ਲਿਆ ਆ ਅਤੇ ਕੁੱਟਦੇ ਆ। ਦੋ ਦਿਨ ਹੋ ਗਏ ਨੇ, ਰੋਟੀ ਨਹੀਂ ਦਿੱਤੀ ਮੈਨੂੰ। ਠੀਕ ਹੈ, ਚਾਰ ਲੱਖ ਰੁਪਈਆ ਮੰਗਦੇ ਆ, ਅੰਕਿਤ ਦੇ ਡੌਂਕਰ ਆ। ਠੀਕ ਹੈ, ਜੇ ਮੈਨੂੰ ਕੁਛ ਹੋ ਗਿਆ, ਅੰਕਿਤ, ਸੰਦੀਪ, ਗੁਰਪ੍ਰੀਤ ਇਹ ਤਿੰਨੇ ਹੀ ਜ਼ਿੰਮੇਵਾਰ ਆ।
ਉਧਰ ਮਨਦੀਪ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਮਨਦੀਪ ਰੋਜੀ ਰੋਟੀ ਦੀ ਤਲਾਸ਼ 'ਚ ਏਜੰਟ ਰਾਹੀਂ ਇਟਲੀ ਗਿਆ ਸੀ, ਜਿਸ ਨਾਲ ਚਾਰ ਨੌਜਵਾਨ ਹੋਰ ਵੀ ਸਨ, ਜਿਨ੍ਹਾਂ ਸਾਰਿਆਂ ਨੇ ਪੈਂਤੀ ਲੱਖ ਰੁਪਏ 'ਚ ਏਜੰਟ ਨਾਲ ਗੱਲਬਾਤ ਕੀਤੀ ਹੋਈ ਸੀ ਤੇ ਇਟਲੀ ਪਹੁੰਚਣ ਤੇ ਹੀ ਪੈਸੇ ਦੇਣ ਦੀ ਵੀ ਗੱਲ ਕੀਤੀ ਗਈ ਸੀ। ਪਰ ਜਦੋਂ ਇਹ ਸਾਰੇ ਨੌਜਵਾਨ ਰੋਮਾਨੀਆ ਪਹੁੰਚੇ ਤਾਂ ਏਜੰਟ ਵੱਲੋਂ ਉਹਨਾਂ ਤੋਂ ਪੈਸਿਆਂ ਦੀ ਮੰਗ ਕੀਤੀ ਗਈ ਤੇ ਪੈਸੇ ਵੀ ਲੈ ਲਏ ਗਏ, ਪਰ ਫਿਰ ਵੀ ਇਸ ਸਭ ਦੇ ਬਾਵਜੂਦ ਮਨਦੀਪ ਨਾਲ ਮਾਰਕੁੱਟ ਕੀਤੀ ਜਾ ਰਹੀ ਹੈ ਤੇ ਰੋਟੀ ਤੱਕ ਨਹੀਂ ਦਿੱਤੀ ਜਾ ਰਹੀ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਐਸਐਸਪੀ ਦਿਹਾਤੀ ਜਲੰਧਰ ਨੂੰ ਏਜੰਟ ਖਿਲਾਫ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ, ਜੋ ਕਿ ਮਾਰਕ ਹੋ ਕੇ ਗੁਰਾਇਆ ਥਾਣੇ ਪਹੁੰਚ ਗਈ, ਪਰ ਇਸ ਸਭ ਦੇ ਬਾਵਜੂਦ ਵੀ ਗੁਰਾਇਆ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਨਾਲ ਹੀ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਕਤ ਧੋਖੇਬਾਜ਼ ਏਜੰਟਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਕੇ ਮਨਦੀਪ ਨੂੰ ਸਹੀ ਸਲਾਮਤ ਵਾਪਸ ਇੰਡੀਆ ਲਿਆਂਦਾ ਜਾਵੇ।
ਭਾਜੀ, ਮਨਦੀਪ ਕੁਮਾਰ ਮੁੰਡੇ ਦਾ ਨਾਮ ਹੈ, ਮੇਰਾ ਬ੍ਰਦਰ ਹੈ, ਛੋਟਾ ਬ੍ਰਦਰ ਹੈ। ਇਹ ਪੰਜ ਜਾਣੇ ਰਲ ਕੇ ਅਰਮੀਨੀਆ ਤੋਂ ਇਟਲੀ ਤੱਕ ਦਾ ਇਹਨਾਂ ਨੇ ਕਿਸੇ ਉਹਦੇ ਨਾਲ ਸੰਪਰਕ ਕੀਤਾ ਸੀਗਾ, ਏਜੰਟ ਦੇ ਨਾਲ, ਤੇ ਉਸ ਤੋਂ ਬਾਅਦ ਉਹਨੇ ਰਸ਼ੀਆ ਭੇਜ ਦਿੱਤਾ ਇਹਨਾਂ ਨੂੰ। ਰਸ਼ੀਆ ਭੇਜ ਕੇ ਤੇ ਇਹਨੇ ਅੱਗੇ ਕੱਢਣਾ ਸੀਗਾ, ਉੱਥੋਂ ਇਹਨੇ ਪੈਸੇ ਲੈਣੇ ਸ਼ੁਰੂ ਕਰਤੇ। ਪਹਿਲਾਂ ਇਹਨੇ ਇਹ ਮੰਗ ਰੱਖੀ ਸੀਗੀ ਵੀ ਪੈਸੇ ਨਹੀਂ ਲੈਣਾ ਕੋਈ ਵੀ ਆਪਾਂ, ਵੀ ਸਾਰਾ ਜਦੋਂ ਬੰਦੇ ਪਹੁੰਚ ਗਏ ਇਟਲੀ ਉਦੋਂ ਪੈਸੇ ਲਵਾਂਗੇ। ਉਸ ਤੋਂ ਬਾਅਦ ਭਾਰੇ ਮੁੱਕਰ ਗਏ। ਜਦੋਂ ਬੰਦੇ ਇਹਨਾਂ ਦੇ ਅੰਡਰ ਆ ਗਏ, ਇਹਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਬੰਦੇ ਬੇਗੋਵਾਲ ਭੁਲੱਥ, ਸੰਦੀਪ ਹੰਸ, ਇੱਕ ਸਿਆਣਾ ਬੰਦਾ ਸੀ, ਸਿਆਣੀ ਉਮਰ ਦਾ ਬੰਦਾ ਸੀਗਾ, ਜਿਹੜਾ ਸਾਡੇ ਨਾਲ ਲਿਖ ਕੇ ਕਰਾਰਨਾਮਾ ਵੀ ਕਰਕੇ ਗਿਆ ਸੀਗਾ। ਜਦੋਂ ਉਹ ਕਰਾਰਨਾਮਾ ਕਰਕੇ ਗਿਆ ਸੀ, ਉਦੋਂ ਤੱਕ ਸਾਡਾ ਚੌਦਾਂ ਲੱਖ ਨੱਬੇ ਹਜ਼ਾਰ ਰੁਪਇਆ ਚੱਲ ਗਿਆ ਸੀਗਾ। ਉਹਨੇ ਕਿਹਾ ਸੀਗਾ ਵੀ ਅੱਜ- ਅੱਜ ਤੋਂ ਬਾਅਦ ਆਪਾਂ ਤੁਹਾਡੇ ਕੋਲ ਪੈਸੇ ਨਹੀਂ ਲੈਣੇ ਹੈਗੇ, ਵੀ ਜਦੋਂ ਬੰਦੇ ਇਟਲੀ ਪਹੁੰਚ ਗਏ ਫਿਰ ਪੈਸੇ ਲੈਣੇ ਆ। ਪਰ ਉਹ ਆਪਣੀ ਜ਼ਬਾਨ ਤੋਂ ਵਾਰੀ-ਵਾਰੀ ਮੁੱਕਰ ਜਾਂਦੇ ਸੀਗੇ। ਅਹ ਭਾਜੀ, ਇੱਕ ਹੈਗਾ ਹਰਿਆਣੇ ਦਾ ਮੁੰਡਾ ਰਕੇਸ਼, ਇੱਕ ਜੀ ਖੈਰਿਆਂ ਦਾ ਆ, ਇੱਕ ਆਪਣੇ ਲਾਂਗੜੀ ਮਹੱਲਿਆਂ ਤੋਂ, ਇੱਕ ਆਪਣੇ ਮੋਰੋ ਤੋਂ ਆ, ਇੱਕ ਸਾਡਾ ਛੋਟਾ ਬ੍ਰਦਰ ਆ। ਹਾਂਜੀ, ਕੰਪਲੇਂਟ ਕੀਤੀ ਸੀਗੀ ਭਾਜੀ, ਤਿੰਨ ਮਹੀਨੇ ਖੱਜਲ ਖੁਆਰ ਹੋ ਕੇ ਸਾਡੀ ਕੰਪਲੇਂਟ ਬਹੁਤ ਬੁਰੀ ਤਰ੍ਹਾਂ ਇਹਨੀ ਧੱਕੇ ਨਾਲ ਬੰਦ ਕਰਵਾਈ ਆ। ਇੱਥੇ ਸੁਰਿੰਦਰ ਮੋਹਨ ਏਐਸਆਈ, ਤਿੰਨ ਮਹੀਨੇ ਬਾਅਦ, ਪਹਿਲਾਂ ਤਾਂ ਡੇਢ ਮਹੀਨੇ ਬਾਅਦ ਕਾਰਵਾਈ ਸ਼ੁਰੂ ਕੀਤੀ ਹੈ। ਕਾਰਵਾਈ ਸ਼ੁਰੂ ਕਰਨ ਤੋਂ ਬਾਅਦ ਤੇ ਜਦੋਂ ਅਸੀਂ ਉਹਦੇ ਕੋਲ ਪੁੱਛਣ ਜਾਂਦੇ ਸੀ, ਹਾਂਜੀ ਕੀ ਕਾਰਵਾਈ ਹੋਈ ਹੈ, ਤੇ ਅੱਗੇ ਉਹਦਾ ਜਵਾਬ ਹੁੰਦਾ ਸੀਗਾ ਵੀ ਸਾਨੂੰ ਪੁੱਛ ਕੇ ਪੈਸੇ ਦਿੱਤੇ ਹੋਏ ਆ।
ਇਹਨਾਂ ਨੇ ਵੀ ਤੁਹਾਨੂੰ ਕੋਈ ਅਮਾਉਂਟ ਵਗੈਰਾ ਦਾ ਚੈੱਕ ਵਗੈਰਾ ਕੋਈ ਦਿੱਤਾ ਹੋਇਆ ਵਾਪਸ?
ਇਹਨੇ ਸਾਨੂੰ ਭਾਜੀ ਇਕੱਤੀ ਲੱਖ ਚਾਲੀ ਹਜ਼ਾਰ ਦਾ ਇੱਕ ਚੈੱਕ ਦਿੱਤਾ ਹੈ, ਚਾਰ ਲੱਖ ਦਾ ਇੱਕ ਚੈੱਕ ਦਿੱਤਾ ਹੋਇਆ। ਟੋਟਲ ਅਮਾਉਂਟ ਉੱਦਾਂ ਵੀ ਨਾਲ ਪੈਂਤੀ ਲੱਖ ਚਾਲੀ ਹਜ਼ਾਰ ਚਲੀ ਗਈ ਹੈ।
ਮੰਗ ਕੀ ਕਰਦੇ?
ਮੰਗ ਸਰਕਾਰ ਤੋਂ ਇਹੀ ਹੈ ਜੀ, ਸਾਡੇ ਮੁੰਡੇ ਦਾ ਪਹਿਲਾਂ ਪਤਾ ਲਵਾਇਆ ਜਾਵੇ, ਸਾਡਾ ਕਿਹੜੇ ਹਾਲਾਤ ਵਿੱਚ ਮੁੰਡਾ ਹੈਗਾ, ਠੀਕ ਠਾਕ ਹੈਗਾ ਵਾ। ਪਹਿਲੀ ਗੱਲ ਤਾਂ ਇਹ ਜਿਹੜੇ ਏਜੰਟ ਆ ਇਹਨਾਂ ਨੂੰ ਉਡੀਕ ਕੇ ਲਿਆ ਜਾਵੇ ਕਿਸੇ ਤਰ੍ਹਾਂ, ਕਿਉਂਕਿ ਇਹੀ ਦੱਸਣਗੇ ਸਾਡਾ ਮੁੰਡਾ ਹੈਗਾ ਕਿੱਥੇ ਆ, ਕਿਉਂਕਿ ਬਾਰ-ਬਾਰ ਪੈਸੇ ਦੀ ਮੰਗ ਇਹੀ ਕਰਦੇ ਆ। ਪੁਲਿਸ ਪ੍ਰਸ਼ਾਸਨ ਤੋਂ ਸਾਨੂੰ ਸਰ ਜੀ ਇੱਕ ਵੀ ਮਦਦ ਨਹੀਂ ਮਿਲੀ, ਬਲਕਿ ਸਾਨੂੰ ਨਹੀਂ ਇੰਨਾ ਕੁ ਹਰਾਸਮੈਂਟ ਕੀਤਾ ਇੱਥੇ ਪੰਜਾਬ, ਇੱਥੇ ਜਿਹੜੀ ਗੁਰਾਇਆਂ ਦੀ ਪੁਲਿਸ ਹੈ, ਇੰਨਾ ਕੁ ਹਰਾਸਮੈਂਟ ਕੀਤਾ ਇਹ ਨਹੀਂ, ਇਹ ਸਾਨੂੰ ਹੀ ਪੁੱਛਣ ਲੱਗ ਗਿਆ ਵੀ ਤੁਹਾਡੇ ਕੋਲ ਪੈਸੇ ਕਿੱਥੋਂ ਆਏ। ਨਾਲੇ ਐਸਐਚਓ ਮੈਡਮ ਸਾਡੇ ਕੋਲ ਵੇਰਵਾ ਮੰਗਣ ਡਈ ਹੈ ਵੀ ਤੁਹਾਡੇ ਕੋਲ ਕੱਲੇ ਕੱਲੇ ਕੋਲ ਇੰਨੇ ਪੈਸੇ ਆਏ ਕਿੱਥੋਂ ਆ। ਸ- ਸਾਡੀ ਮਦਦ ਕਰਨ ਦੀ ਵਜ੍ਹਾ, ਇੰਨਾ ਕੁਝ ਪ੍ਰੂਫ ਦੇਣ ਦੀ ਵਜ੍ਹਾ, ਸਾਡੇ ਕੋਲ ਵੀਡੀਓ ਫੁਟੇਜ ਹੈਗੇ ਆ, ਸਾਡੇ ਕੋਲ ਚੈੱਕ ਹੈਗੇ ਆ, ਸਾਡੇ ਕੋਲ ਰਿਕਾਰਡਿੰਗਾਂ ਹੈਗੀਆਂ, ਉਹਦੇ ਬਾਵਜੂਦ ਵੀ ਸਾਨੂੰ ਹਰਾਸਮੈਂਟ ਸਾਨੂੰ ਹੀ ਕੀਤਾ ਜਾਂਦਾ। ਉਹਨਾਂ ਨੂੰ ਇੱਕ ਵਾਰੀ ਨਹੀਂ ਸੱਦਿਆ ਇਹ ਨਹੀਂ ਥਾਣੇ।
ਇਸ ਸੰਬੰਧੀ ਐਸਐਚਓ ਗੁਰਾਇਆ ਮਧੂਬਾਲਾ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਤਫਤੀਸ਼ ਕੀਤੀ ਗਈ ਤੇ ਪਰਿਵਾਰਕ ਮੈਂਬਰਾਂ ਕੋਲ ਦਸਤਾਵੇਜ਼ ਮੰਗੇ ਗਏ ਸਨ, ਪਰ ਇਹਨਾਂ ਕੋਲ ਪੂਰੇ ਦਸਤਾਵੇਜ਼ ਨਾ ਹੋਣ ਕਾਰਨ ਸ਼ਿਕਾਇਤ ਦਾਖਲ ਦਫ਼ਤਰ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸ਼ਿਕਾਇਤ ਦੁਬਾਰਾ ਲੈ ਕੇ ਉਸ ਦੀ ਤਫਤੀਸ਼ ਕਰਨ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਇੱਕ ਦਰਖਾਸਤ ਜਗਦੀਪ ਕੁਮਾਰ ਵੱਲੋਂ ਆਈ ਸੀਗੀ, ਅ, ਜਿਹਦੇ ਵਿੱਚ ਉਹਨਾਂ ਨੇ ਇਲੈਜ ਕੀਤਾ ਸੀਗਾ ਵੀ ਕੁਝ ਟਰੈਵਲ ਏਜੰਟ ਹੈਗੇ ਆ ਚਾਰ ਪੰਜ, ਜਿਨ੍ਹਾਂ ਦਾ ਬਾਈ ਨੇਮ ਉਹਨਾਂ ਨੇ ਦੱਸਿਆ ਸੀਗਾ ਵੀ ਉਹ ਉਹਨਾਂ ਨੇ ਪੈਂਤੀ ਲੱਖ ਦੀ ਠੱਗੀ ਮਾਰੀ ਹੈ ਤੇ ਬੰਦਿਆਂ ਨੂੰ ਬਾਹਰ ਨਹੀਂ ਭੇਜਿਆ। ਜਿਸ ਸੰਬੰਧੀ ਸਾਡੀ ਕੋਈ ਕੰਪਲੇਂਟ ਜਿਹੜੀ ਚੱਲ ਰਹੀ ਸੀਗੀ, ਬਟ ਉਹ ਰੈਲੇਵੈਂਟ ਡਾਕੂਮੈਂਟਸ ਉਹਨਾਂ ਵੱਲੋਂ ਪ੍ਰੋਵਾਈਡ ਨਹੀਂ ਕੀਤੇ ਗਏ ਇਨ ਟਾਈਮ, ਤਾਂ ਉਹ ਇੱਕ ਵਾਰ ਦਾਖਲ ਦਫ਼ਤਰ ਹੋ ਚੁੱਕੀ ਹੈ ਜੀ ਸਾਡੇ ਕੋਲੋਂ। ਬਾਕੀ ਜੋ ਵੀ ਅੱਗੋਂ ਫਰਦਰ ਉਹਨਾਂ ਨੇ ਕੰਪਲੇਂਟ ਦਿੱਤੀ ਆ, ਉਹਦੀ ਦੁਬਾਰਾ ਅਸੀਂ ਰੀਇਨਵੈਸਟੀਗੇਸ਼ਨ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਆ ਅਸੀਂ ਅਮਲ 'ਚ ਲਿਆਵਾਂਗੇ। ਪੁਲਿਸ ਨੇ ਬਿਲਕੁਲ ਕਾਰਵਾਈ ਕੀਤੀ ਹੈ। ਇਹਦੇ ਵਿੱਚ ਜੋ ਵੀ ਨੋਟਿਸ ਦੇਣਾ ਵਾ ਸੈਕਿੰਡ ਪਾਰਟੀ ਨੂੰ, ਉਹ ਦਿੱਤੇ ਗਏ ਸੀਗੇ, ਬਟ ਇਹਨਾਂ ਵੱਲੋਂ ਜਿਹੜੀ ਕੰਪਲੇਨੈਂਟ ਸਾਈਡ ਤੋਂ ਜਿਹੜੇ ਡਾਕੂਮੈਂਟਸ ਆ ਉਹ ਸਾਨੂੰ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੇ ਗਏ। ਤਾਂ ਅਸੀਂ ਉਹਨਾਂ ਨੂੰ ਕਿਹਾ, ਹੁਣ ਵੀ ਇਹ ਗੱਲ ਹੋਈ ਹੈ ਸਾਡੀ ਵੀ ਜੋ ਡਾਕੂਮੈਂਟਸ ਹੈਗੇ ਆ ਸਾਨੂੰ ਅ, ਸਾਡੀ ਇਨਕੁਆਇਰੀ 'ਚ ਰਿਕੁਆਇਰਡ, ਉਹ ਤੁਸੀਂ ਪ੍ਰੋਵਾਈਡ ਕਰਵਾ ਦਿਓ।
ਐਫ ਆਈ ਆਰ ਦਾ ਕਿੱਦਾਂ?
ਬਸ ਉਹਦੀ ਜੋ ਵੀ ਫੈਕਚੁਅਲ ਰਿਪੋਰਟ ਬਣਾ ਕੇ ਅਸੀਂ ਆਪਣੇ ਆਫੀਸਰਸ ਨੂੰ ਅੱਗੇ ਭੇਜਾਂਗੇ ਤੇ ਐਸਐਸਪੀ ਸਾਹਿਬ ਦੀ ਅਪਰੂਵਲ ਤੋਂ ਬਾਅਦ ਫਿਰ ਅ, ਜੋ ਵੀ ਬਣਦੀ ਕਾਰਵਾਈ ਹੈ ਉਹ ਅਸੀਂ ਕਰਾਂਗੇ ਇਹਦੇ 'ਚ।